ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਆ ਅਗੇਂਸਟ ਦਾ ਟ੍ਰੈਫਿਕ ਪ੍ਰੋਬਲਮ ਚਲਾਨਚ ਬਸ ਟ੍ਰੈਫਿਕ ਵਾਇਲੈਂਸ ਕਰਨ ਵਾਲੇ ਦੇ ਖਿਲਾਫ ਜੋ ਵੀ ਅੱਜ ਤੱਕ ਲਾਤੀ ਕਾਰਵਾਈ ਕਰ ਸਕਦੇ ਆ ਇਹ ਇਹ ਚਲਾਨਚੀਆਂ ਕਿਆਂ ਕੈਮਰਸ ਵਗੈਰਾ ਇੰਸਟਾਲ ਹੋ ਚੁੱਕੇ ਹੋਏ ਨੇ ਉਹਨਾਂ ਦਾ ਇੱਕ ਡੈਮੋ ਆਪਰੇਸ਼ਨ ਚੱਲ ਰਿਹਾ ਕੋ ਜਲਦੀ ਹੀ ਸ਼ੁਰੂ ਹੋ ਜਾਊਗਾ ਜਾਰੀ ਰਹੀ ਹੈ ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਅਫਸਰ ਦੇ ਹੁਕਮਾਂ ਦੇ ਮੁਤਾਬਿਕ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਆ ਅਗੇਂਸਟ ਦਾ ਟ੍ਰੈਫਿਕ ਪ੍ਰੋਬਲਮ ਜਿਹਦੇ ਵਿੱਚ ਪੀਸੀਪੀ ਆਲਮ ਸਰ ਦੀਆਂ ਗਾਈਡਲਾਈਨਸਾਂ ਦੇ ਅਧੀਨ ਪੀਡੀਸੀਪੀ ਟ੍ਰੈਫਿਕ ਸਾਭਿਆ ਨਿਰਦੇਸ਼ਾਂ ਦੇ ਮੁਤਾਬਿਕ ਮੈਂ ਅਤੇ ਸਾਡੇ ਜ਼ੋਨ ਇਨਚਾਰਜ ਮੰਗਲ ਸਿੰਘ ਜੀ ਅਸੀਂ ਉਹਨਾਂ ਦੇ ਨਾਲ ਰਲ ਕੇ ਖੁਦ ਅਸੀਂ ਆਪ ਫੀਲਡ ਦੇ ਵਿੱਚ ਉਤਰ ਕੇ ਇਹ ਟ੍ਰੈਫਿਕ ਦੀਆਂ ਜਿਹੜੀਆਂ ਵਾਇਲੈਂਸ ਹੈਗੀਆਂ ਉਹਨਾਂ ਦੇ ਪਰ ਅਸੀਂ ਕਾਰਵਾਈ ਕਰ ਰਹੇ ਹਾਂ ਚਲਾਨ ਬਸ ਟੈਫੀ ਬਾਜੰਸ ਕਰਨ ਵਾਲੇ ਦੇ ਖਿਲਾਫ ਜੋ ਵੀ ਅੱਜ ਪਰਲਾ ਸੀ ਕਾਰਵਾਈ ਕਰ ਸਕਦੇ ਆ ਉਹ ਕਰਦੇ ਆ ਸਰ ਈ ਚਲਾਨ ਕਿਦੋਂ ਦਾ ਸਟਾਰਟ ਹੋ ਰਿਹਾ ਦੱਸਿਆ ਜਾਵੇ ਕਿ 26 ਤਰੀਕ ਤੋਂ ਕੋਸ਼ਿਸ਼ ਈ ਚਲਾਨਸ ਦੀਆਂ ਜਿਹੜੀਆਂ ਕੈਂਪਰਸ ਵਗੈਰਾ ਇੰਸਟਾਲ ਹੋ ਚੁੱਕੇ ਹੋਏ ਨੇ ਉਹਨਾਂ ਦਾ ਇੱਕ ਡੈਮੋ ਆਪਰੇਸ਼ਨ ਚੱਲ ਰਿਹਾ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ ਸਰ ਹਜੇ ਵੀ ਤੁਸੀਂ ਇੱਥੇ ਪਾਸੇ ਆਏ ਜੇ ਨੋ ਪਾਰਕਿੰਗ ਦੀ ਕਾਫੀ ਬਾਤ ਬਿਲਕੁਲ ਜੀ ਸਾਡੀਆਂ ਚਲਾਨ ਬੁਕਸ ਦੇ ਵਿੱਚ ਅਸੀਂ ਪ੍ਰੋਪਰ ਚਲਾਨ ਕੱਟ ਰਹੇ ਹਾਂ ਰੋਂਗ ਪਾਰਕਿੰਗ ਦੇ ਹੈਗੇ ਨੇ ਜੇ ਕਿਸੇ ਵੀ ਤਰ੍ਹਾਂ ਦੇ ਟ੍ਰੈਫਿਕ ਵਾਇਓਲੇਸ਼ਨ ਹੈ ਜੀ ਉਹਦੇ ਅਸੀਂ ਚਲਾਨ काटਦੇ ਹਾਂ ਸੀਸੀਟੀਵੀ ਕੈਮਰੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਜੀ ਬਿਲਕੁਲ ਜੀ ਬਿਲਕੁਲ ਉਹ ਸਾਡੇ ਆਪਰੇਟਰ ਕਾਰਪੋਰੇਸ਼ਨ ਆਫਿਸ ਦੇ ਵਿੱਚ ਬੈਠੇ ਹੋਏ ਨੇ ਉਹਨਾਂ ਦੇ ਉੱਪਰ ਵੀ ਅਸੀਂ ਗੱਲ ਲੈਂਦੇ ਜੋ ਸਾਨੂੰ ਇੰਜੈਕਸ਼ਨਸ ਹੋਈਆਂ ਆ ਉਹਦੇ ਪਰਪਰ ਕਰਦੇ ਚਲਾਨ ਦੇ ਮਾਮਲੇ ਕਈ ਲੋਕ ਲੈਸ ਤੇ ਨਜ਼ਰ ਆਉਂਦੇ ਨੇ ਤੁਹਾਨੂੰ ਕੋਈ ਫੀਲ ਕਰਦਾ ਦੇਖੋ ਜੀ ਮੈਂ ਉਹਨਾਂ ਨੂੰ ਇਹ ਫੀਲ ਕਰਨਾ ਚਾਹੁੰਦਾ ਕਿ ਲਾ ਸਾਰਿਆਂ ਵਾਸਤੇ ਬਰਾਬਰ ਆ ਚਾਹੇ ਉਹ ਸਾਡੀ ਫੈਮਲੀ ਦਾ ਮੈਂਬਰ ਹੋਵੇ ਜਾਂ ਕਿਸੇ ਨੂੰ ਵੀ ਬਿਲੋਂਗ ਕਰਦਾ ਲਾ ਹਰ ਇੱਕ ਦੇ ਆ ਬਰਾਬਰ ਆ ਉਹਦੇ ਜੋ ਐਸ ਪਰ ਲਾ ਟ੍ਰੈਫਿਕ ਚਲਾਨ ਸੱਗੇ ਨੇ ਹੋਣਗੇ ਜਾਰਾਤ ਕੀ ਲੋਕਾਂ ਨੂੰ ਫੀਲ ਕੀਤੀ ਜਾ ਰਹੀ ਹੈ ਇਹ ਮਾਨਯੋਗ ਕਮਿਸ਼ਨਰ ਆਫ ਪੁਲਿਸ ਅਫਸਰ ਦੇ ਹੁਕਮਾਤੇ ਮੇ ਟ੍ਰੈਫਿਕ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਆ ਅਗੇਂਸਟ ਦਾ ਟ੍ਰੈਫਿਕ ਪ੍ਰੋਬਲਮ ਜਿਹਦੇ ਵਿੱਚ ਪੀਸੀਪੀ ਆਲਮ ਸਰ ਦੀਆਂ ਗਾਈਡਲਾਈਨਸ ਅੱਤੇ ਐਡੀਸੀਪੀ ਟ੍ਰੈਫਿਕ ਸਾਥੀਆਂ ਨਿਰਦੇਸ਼ ਦੇ ਮੁਤਾਬਿਕ ਮੈਂ ਅਤੇ ਸਾਡੇ ਜ਼ੋਨ ਇਨਚਾਰਜ ਮੰਗਲ ਸਿੰਘ ਜੀ ਅਸੀਂ ਉਹਨਾਂ ਦੇ ਨਾਲ ਰਲ ਕੇ ਖੁਦ ਅਸੀਂ ਆਪ ਫੀਲਡ ਦੇ ਵਿੱਚ ਉਤਰ ਕੇ ਇਹ ਟ੍ਰੈਫਿਕ ਦੀਆਂ ਜਿਹੜੀਆਂ ਵਾਇਲੈਂਸ ਹੈਗੀਆਂ ਉਹਨਾਂ ਦੇ ਪਰ ਅਸੀਂ ਕਾਰਵਾਈ ਕਰ ਰਹੇ ਹਾਂ ਚਲਾਨ ਸਸ ਸਟ੍ਰੀਟ ਬਾਈਬਲ ਚ ਕਰਨ ਵਾਲੇ ਦੇ ਖਿਲਾਫ ਜੋ ਵੀ ਅੱਜ ਪ੍ਰਲਾਤ ਸੀ ਕਾਰਵਾਈ ਕਰ ਸਕਦੇ ਆ ਉਹ ਕਰਦੇ ਸਰ ਇਹ ਚਲਾਨ ਕਿਦੋਂ ਦਾ ਸਟਾਰਟ ਹੋ ਰਿਹਾ ਦੱਸਿਆ ਜਾਵੇ ਕਿ ਸ਼ੁਰੂ ਕੀ ਟਿਕ ਤੋਂ ਕੋਈ ਇਹ ਚਲਾਨਸ ਜਿਹੜੀਆਂ ਕੈਮਰਸ ਵਗੈਰਾ ਇੰਸਟਾਲ ਹੋ ਚੁੱਕੇ ਹੋਏ ਨੇ ਉਹਨਾਂ ਦਾ ਇੱਕ ਡੈਮੋ ਆਪਰੇਸ਼ਨ ਚੱਲ ਰਿਹਾ ਕੋ ਜਲਦੀ ਹੀ ਸ਼ੁਰੂ ਹੋ ਜਾਵੇਗਾ ਸਰ ਹਜੇ ਵੀ ਤੁਸੀਂ ਇੱਥੇ ਪਾਸੇ ਆਏ ਜੇ ਨੋ ਪਾਰਕਿੰਗ ਦੇ ਕਾਫੀ ਬਾਅਦ ਬਿਲਕੁਲ ਜੀ ਸਾਡੀਆਂ ਚਲਾਨ ਬਾਕਸ ਦੇ ਵਿੱਚ ਅਸੀਂ ਪ੍ਰੋਪਰ ਚਲਾਨ ਕੱਟ ਰਹੇ ਹਾਂ ਰੋਂਗ ਪਾਰਕਿੰਗ ਦੇ ਹੈਗੇ ਨੇ ਜੇ ਕਿਸੇ ਵੀ ਤਰ੍ਹਾਂ ਦੇ ਟ੍ਰੈਫਿਕ ਵਾਇਓਲੇਸ਼ਨ ਹੈ ਜੀ ਉਹਦੇ ਅਸੀਂ ਚਲਾਨ ਕੱਟਦੇ ਆ ਕਿਸੀ ਵੀ ਸੀਸੀਟੀਵੀ ਕੈਮਰੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ ਬਿਲਕੁਲ ਜੀ ਬਿਲਕੁਲ ਉਹ ਸਾਡੇ ਆਪਰੇਟਰ ਕਾਰਪੋਰੇਸ਼ਨ ਆਫਿਸ ਦੇ ਵਿੱਚ ਬੈਠੇ ਹੋਏ ਨੇ ਉਹਨਾਂ ਦੇ ਉੱਪਰ ਵੀ ਅਸੀਂ ਗੱਲ ਲੈਂਦੇ ਜੋ ਸਾਨੂੰ ਰਿਜੈਕਸ਼ਨਸ ਹੋਈਆਂ ਆ ਉਹਦੇ ਪਰਪਰ ਕਰਦੇ ਚਲਾਨ ਦੇ ਮਾਮਲੇ ਕਈ ਲੋਕ ਡਰ ਤੇ ਨਜ਼ਰ ਆਉਂਦੇ ਨੇ ਉਹਨਾਂ ਨੂੰ ਅਪੀਲ ਕਰਦਾ ਦੇਖੋ ਜੀ ਮੈਂ ਉਹਨਾਂ ਨੂੰ ਇਹ ਪੀਲ ਕਰਨਾ ਚਾਹੁੰਦਾ ਕਿ ਲਾ ਸਾਰਿਆਂ ਵਾਸਤੇ ਬਰਾਬਰ ਆ ਚਾਹੇ ਸਾਡੀ ਫੈਮਿਲੀ ਦਾ ਮੈਂਬਰ ਜਾ ਤਾ ਉਹ ਕਿਸੇ ਨੂੰ ਵੀ ਬਿਲੋਂਗ ਕਰਦਾ ਲਾ ਹਰ ਇੱਕ ਲਈ ਆ ਬਰਾਬਰ ਆ ਉਹਦੇ ਜੋ ਐਸ ਪਰ ਲਾ ਟ੍ਰੈਫਿਕ ਚਲਾਨ ਸਕੇ ਨੇ ਉਹ ਹੋ